ਬੀਤੇ ਲੰਮੇ ਸਮੇਂ ਤੋਂ ਲਟਕ ਰਹੀਆਂ ਪੀਆਰਟੀਸੀ ਨੂੰ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਹਰੀ ਝੰਡੀ ਦੇ ਕੇ ਇਸ ਦੀ ਸ਼ੁਰੂਆਤ ਕੀਤੀ ਗਈ। ਇਸ ਸੰਬੰਧੀ ਨਗਰ ਨਿਗਮ ਕਮਿਸ਼ਨਰ ਵੱਲੋਂ ਇਹਨਾਂ ਦੇ ਇੱਕ ਹਫ਼ਤੇ ਦੇ ਟ੍ਰਾਇਲ ਤੋਂ ਬਾਅਦ ਮੁੜ ਤੋਂ ਰੂਟ ਪਲਾਨ ਸੈੱਟ ਕਰਕੇ ਇਹਨਾਂ ਬੱਸਾਂ ਚਲਾਉਣ ਦੀ ਤਿਆਰੀ ਅ, ਕੀਤੇ ਜਾਣ ਦੀ ਗੱਲ ਆਖੀ ਗਈ। ਇਸ ਸੰਬੰਧੀ ਕਮਿਸ਼ਨ ਨਗਰ ਨਿਗਮ ਕਮਿਸ਼ਨਰ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਮੁੜ ਤੋਂ ਸ਼ੁਰੂ ਕੀਤੇ ਪੀਆਰਟੀਸੀ ਪ੍ਰੋਜੈਕਟ ਅਧੀਨ ਅੱਜ ਇਸ ਪ੍ਰੋਜੈਕਟਾਂ ਨੂੰ ਹਰੀ ਝੰਡੀ ਮਿਲਣ ਤੋਂ ਬਾਅਦ ਅਸੀਂ ਅ, ਟ੍ਰਾਇਲ ਬੱਸ ਉੱਪਰ ਸੱਤ ਦੇ ਕਰੀਬ ਬੱਸਾਂ ਚਲਾਉਣ ਰੂਟ ਨੰਬਰ ਦੋ ਸੌ ਇੱਕ ਦੀ ਰੂਪ ਰੇਖਾ ਸੋਚ ਅ, ਕਰਾਂਗੇ ਅਤੇ ਇਸ ਤੋਂ ਬਾਅਦ ਬਾਕੀ ਰੂਟ ਦੀ ਰੂਪਰੇਖਾ ਜਿਹੜੀ ਹੈ ਤਿਆਰ ਕਰ ਇਹਨਾਂ ਬੱਸਾਂ ਨੂੰ ਚਲਾਇਆ ਜਾਵੇਗਾ।
ਅੱਛਾ, ਮੈਨੂੰ ਦੱਸੋ ਕਿ ਅੱਜ ਦੁਬਾਰਾ ਫਿਰ ਚੱਲ ਪਿਆ ਪ੍ਰੋਜੈਕਟ, ਕਿੱਦਾਂ ਲੱਗ ਰਿਹਾ?
ਉਹ ਗੁਰੂ ਨਗਰੀ ਤੋਂ ਮ- ਦੁਬਾਰਾ ਪ੍ਰੋਜੈਕਟ ਚੱਲਿਆ ਹੈ, ਬਹੁਤ ਵਧੀਆ ਗੱਲ ਆ। ਅੱਗੇ ਕੁਝ ਥੋੜੀਆਂ ਦਿੱਕਤਾਂ ਦੇ ਕਾਰਨ ਬੰਦ ਹੋ ਗਿਆ ਸੀਗਾ ਤੇ ਦੁਬਾਰਾ ਝੰਡੀ ਦਿੱਤੀ ਜਾ ਰਹੀ ਹੈ।
ਕੀ ਦਿੱਕਤ ਕੀ ਆਈ?
ਦਿੱਕਤ ਕੋਈ ਕੰਟਰੈਕਟਰ ਦੀ ਵਜ੍ਹਾ ਨਾਲ ਆਈ ਸੀਗੀ, ਤੁਹਾਨੂੰ ਪਤਾ ਹੀ ਆ, ਪ੍ਰਾਈਵੇਟ ਠੇਕੇਦਾਰ ਸੀ ਤੋਂ ਭੱਜ ਗਿਆ ਸੀ, ਉਹਦੇ ਕਰਕੇ ਇੱਕ ਵਾਰੀ ਪ੍ਰੋਜੈਕਟ ਹੋਲਡ ਹੋ ਗਿਆ ਸੀਗਾ ਤੇ ਹੁਣ ਪੀਪੀਐਮਐਸ ਵਾਲੇ ਖੁਦ ਆਪਣੇ ਅੰਡਰ 'ਚ ਚਲਾਉਣ ਲੱਗੇ ਆ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਹਿਯੋਗ ਮਿਲਾ ਕੇ ਦੇਣ ਲੱਗੇ।
ਲੱਗਦਾ ਵਧੀਆ ਚੱਲੇਗਾ ਪ੍ਰੋਜੈਕਟ?
ਹਾਂਜੀ ਹਾਂਜੀ ਵਧੀਆ ਚੱਲੇਗਾ।
ਕਿੰਨੇ ਪਰਿਵਾਰਾਂ ਨੂੰ ਰੋਟੀ ਚੱਲ ਰਹੀ ਹੈ?
ਪਰਿਵਾਰ ਤੇ ਜੀ ਘੱਟੋ ਘੱਟ ਛੇ ਸੱਤ ਹਜ਼ਾਰ ਹੋਣਾ ਵਾ। ਹਜ਼ਾਰ ਬੰਦਾ ਤੇ ਅੰਦਰ ਪੰਦਰਾਂ ਸੌ ਕੰਮ ਹੀ ਕਰਦਾ ਸੀਗਾ, ਉਹਦੇ ਨਾਲ ਲਾ ਲਓ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਮੈਂਬਰ ਵੀ ਹੈਗੇ ਆ ਉਹਨਾਂ ਦੇ, ਉਹਨਾਂ ਦੀ ਰੋਟੀ ਚੱਲਦੀ ਸੀਗੀ ਉਹਦੇ ਉੱਪਰ। ਹਾਂਜੀ।
ਕਿੰਨੇ ਕੁ ਬੇਰੁਜ਼ਗਾਰ ਬੈਠੇ, ਕਿੰਨੇ ਚਿਰ ਤੋਂ ਬੇਰੁਜ਼ਗਾਰ ਬੈਠੇ?
ਬੇਰੁਜ਼ਗਾਰ ਬੈਠਿਆਂ ਨੂੰ ਤਾਂ ਸਾਲ ਕੁ ਹੋਈ ਚੱਲਿਆ ਜੀ। ਹਾਂਜੀ।
ਚੱਲ ਪਿਆ ਪ੍ਰੋਜੈਕਟ, ਚੱਲਦਾ ਪਰਿਵਾਰਾਂ ਦੀ ਰੋਟੀ ਦੇ ਪਰਿਵਾਰ।
ਹਾਂਜੀ ਹਾਂਜੀ ਚੱਲੇਗੀ, ਜ਼ਰੂਰ ਚੱਲੇਗੀ।
ਹੁਣ ਬੰਦ ਨਹੀਂ ਹੁੰਦਾ ਜੀ, ਪ੍ਰੋਜੈਕਟ ਚਾਲੂ ਰਹਿਣਾ ਜੀ, ਸਾਰੇ ਸਹਿਯੋਗ ਨਾਲ ਚੱਲਿਆ ਜੀ।
ਹਾਂਜੀ, ਸਾਰੇ ਅਫਸਰਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ।
ਜੀ ਬਹੁਤ ਖੁਸ਼ੀ ਹੋ ਰਹੀ ਹੈ।
ਕਿੱਦਾਂ ਕਿੱਦਾਂ ਲੱਗ ਰਿਹਾ?
ਪਰਿਵਾਰਾਂ ਨੂੰ, ਸ਼ਹਿਰ ਵਾਸੀਆਂ ਨੂੰ ਸਹੂਲਤਾਂ ਮਿਲੀਆਂ, ਡਰਾਈਵਰਾਂ ਨੂੰ ਮਿਲੀਆਂ, ਰੁਜ਼ਗਾਰ ਮਿਲਿਆ, ਬਹੁਤ ਚੰਗਾ ਲੱਗਾ, ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਸਾਡਾ ਨਵਾਂ ਸਾਲ ਅੱਜ ਤੋਂ ਸ਼ੁਰੂ ਹੋ ਗਿਆ ਜੀ।
ਕਿੰਨੀ ਦੇਰ ਤੋਂ ਬੰਦ ਹੈ ਪ੍ਰੋਜੈਕਟ?
ਇਹ ਜੀ ਡੇਢ ਕੁ ਸਾਲ ਤੋਂ ਹੋ ਗਿਆ ਜੀ ਬੰਦ, ਡੇਢ ਸਾਲ ਤੋਂ ਬੰਦ ਸੀ, ਹੁਣ ਬਹੁਤ ਖੁਸ਼ੀ ਹੈ ਪੂਰੇ ਸ਼ਹਿਰ ਵਾਸੀਆਂ ਨੂੰ। ਅੰਮ੍ਰਿਤਸਰ ਸਿਟੀ ਦੇ ਟੂਰਿਸਟ ਆਉਂਦਾ ਸੀ, ਉਹਨਾਂ ਨੂੰ ਵੀ ਸਹੂਲਤਾਂ, ਬੱਚੇ ਪੜ੍ਹਦੇ ਆ, ਉਹਨਾਂ ਨੂੰ ਬਹੁਤ ਖੁਸ਼ੀ ਹੈ।
ਹਾਂ, ਕਰ ਲੈਂਦੇ ਹਾਂ, ਕਰ ਲੈਂਦੇ ਹਾਂ।
ਰੋਟੀ ਪਾਣੀ ਚੱਲੇਗਾ?
ਬਹੁਤ ਹੀ ਬਹੁਤ, ਜਿਹੜੇ ਪੰਦਰਾਂ ਸੌ ਦੋ ਹਜ਼ਾਰ ਸਾਡੇ ਬੇਰੁਜ਼ਗਾਰ ਹੋਏ ਸੀ, ਉਹਨਾਂ ਨੂੰ ਵੀ ਰੁਜ਼ਗਾਰ ਮਿਲ ਗਿਆ।
ਇੱਥੇ ਬੜੇ ਇੱਥੇ ਇੱਥੇ ਆਪਾਂ ਕਰਦੇ ਵਾਕ ਥਰੂ।
ਬਹੁਤ ਚੰਗਾ ਲੱਗਾ। ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ।
ਇਹ ਕਿਹਨੂੰ ਜਾਂਦਾ?
Hello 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 hello.
ਹਾਂਜੀ।
ਕਿੰਨੇ ਕਰਾਈ ਸਰਵਿਸ ਸਟਾਰਟ ਹੈ?
ਇਹ ਜੀ ਸਰਕਾਰ ਦਾ ਹੀ ਯੋਗਦਾਨ ਆ, ਸਰਕਾਰ ਨੇ ਚਾਲੂ ਕਰਾਈ ਸਾਰੀ।
Continue short.
Hello hello. ਪ੍ਰਧਾਨ ਆ, ਉਹਨਾਂ ਦਾ ਯੋਗਦਾਨ ਆ, ਸਾਡਾ ਹੈਲੋ ਹੈਲੋ। ਸਾਰਿਆਂ ਦਾ ਬੜਾ ਸਹਿਯੋਗ ਹੈ, ਉਹਨਾਂ ਨੇ ਸਾਰਾ ਸਹਿਯੋਗ ਕੀਤਾ, ਚਲਾਇਆ ਪ੍ਰੋਜੈਕਟ।
Hello hello.
Okay.
ਨਹੀਂ ਨਹੀਂ ਨਹੀਂ।
ਜਿਹੜਾ ਸ਼ੁਰੂ ਕੀਤਾ ਗਿਆ ਸੀ, ਕਿਤੇ ਨਾ ਕਿਤੇ ਉਹ ਨਾਕਾਮੀ ਸੀ, ਉਹਨਾਂ ਸਰਕਾਰਾਂ ਦੀ ਬਿਨਾਂ ਪਲਾਨਿੰਗ ਤੋਂ
ਵੇਖੀ ਯਾਰ, ਵੇਖੀ ਵੇਖੀ ਵੇਖੀ।
Hello hello hello.
ਜਿਹੜਾ aamadmi
ਬਸ ਅੱਗੇ ਤੁਰਦੀਆਂ ਪਈਆਂ, ਸ਼ਾਰਟ ਕਰ ਲਓ ਉਹਨਾਂ ਦੇ। Hello hello hello.
ਨਾ।
ਚਾਰਜ ਕੀਤਾ ਸੀ ਉਹਨੂੰ?
ਹਾਂਜੀ ਭਾਜੀ।
ਕਰ ਲਾਂਗੇ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਸਵੇਰੇ ਤੋਂ ਬੀਆਰਟੀਐਸ ਸਟਾਰਟ ਹੁੰਦਾ ਹੈ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਸਰਦਾਰ ਅ, ਭਗਵੰਤ ਸਾਹਿਬ ਦਾ, ਮਾਨ ਸਾਹਿਬ ਦਾ ਤੇ ਸਾ- ਨਾਲ ਆਪਣੇ ਕਾਰਪੋਰੇਸ਼ਨ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਔਲਖ ਤੇ ਧਾਰੀਵਾਲ ਸਾਹਿਬ ਤੇ ਸਮੂਹ ਐਮਐਲਏ ਸਾਹਿਬ ਦਾ ਕਿ ਜਿਨ੍ਹਾਂ ਨੇ ਪੰਦਰਾਂ ਸੌ ਘਰ ਜਿਹੜੇ ਬੇਰੁਜ਼ਗਾਰ ਹੋਏ ਸੀਗੇ, ਉਹਨਾਂ ਨੂੰ ਇੱਕ ਦੁਬਾਰਾ ਤੋਂ ਜਿਹੜਾ ਇੱਕ ਰੋਟੀ ਦਾ ਜ਼ਰੀਆ ਦਿੱਤਾ ਵਾ। ਤੇ ਮੈਂ ਚਾਹੁੰਦਾ ਵਾਂ ਕਿ ਪੰਜਾਬ ਸਰਕਾਰ ਨੇ ਜਿਹੜਾ ਇਹ ਉਪਰਾਲਾ ਕੀਤਾ ਵਾ, ਬਹੁਤ ਹੀ ਸ਼ਲਾਘਾਯੋਗ ਆ ਤੇ ਅਸੀਂ ਪੂਰੀ ਆਸ ਤੇ ਉਮੀਦ ਨਾਲ ਇਹ ਜਿਹੜਾ ਪ੍ਰੋਜੈਕਟ ਚਲਾਵਾਂਗੇ ਤੇ ਸ਼ਹਿਰ ਵਾਸੀਆਂ ਨੂੰ ਜਿਹੜੀ ਇਹ ਸਹੂਲਤ ਆ, ਇਹ ਅੱਜ ਤੋਂ ਜਿਹੜੀ ਤੁਹਾਨੂੰ ਇਹ ਮਿਲ ਜਾਏਗੀ। ਤੇ ਮੈਂ ਸ਼ਹਿਰ ਵਾਸੀਆਂ ਨੂੰ ਵੀ ਇੱਕ ਸੁਨੇਹਾ ਦੇਣਾ ਵਾ- ਅਹ ਦੇਵਾਂਗਾ ਕਿ ਜਿਹੜੇ ਪੰਤਾਲੀ ਤੋਂ ਪੰਜਾਹ ਹਜ਼ਾਰ ਪੈਸੇਂਜਰ ਜਿਹੜੇ ਇੱਥੇ ਸਫ਼ਰ ਕਰਦੇ ਸੀਗੇ, ਉਹ ਇਸ ਪੰਜਾਹ ਪੰਜ ਤੋਂ ਦਸ ਰੁਪਏ ਦੇ ਟਿਕਟ ਦੇ ਵਿੱਚ ਹੁਣ ਪੰਦਰਾਂ ਦਿਨ ਜਿਹੜਾ ਇਹ ਫ੍ਰੀ ਟ੍ਰਾਇਲ ਹੈਗਾ ਵਾ। ਆਪਣਾ ਜਿਹੜੇ ਆਪਣਾ ਐਕਸਪੀਰੀਅੰਸ ਲੈਣ ਜਿਹੜੇ ਅਹ, ਬਾਕੀ ਪੈਸੇਂਜਰ ਹੈਗੇ ਆ ਤੇ ਸਾਨੂੰ ਰਿਵਨਿਊ ਜ਼ਰੂਰ ਦੇਣ, ਕਿਉਂਕਿ ਜੇ ਆਪਾਂ ਜਿਹੜੀ ਸਰਵਿਸ ਆਪਾਂ ਬੱਸਾਂ ਨੂੰ ਹੋਰ ਵਧਾ ਕੇ ਜਿਹੜੀਆਂ ਸੱਤਰ ਤੋਂ ਅੱਸੀ ਜਿਹੜੀਆਂ ਬੱਸਾਂ ਵਾ, ਅਸੀਂ ਔਨ ਰੂਟ ਲਿਆ ਸਕੀਏ ਤੇ ਸ਼ਹਿਰ ਦੀ ਜਿਹੜੀ ਸੇਵਾ ਦੇ ਵਿੱਚ ਹਾਜ਼ਰ ਹੋ ਸਕੀਏ।
ਇਹ ਬੰਦ ਕਿਉਂ ਹੋਇਆ ਸੀ ਪ੍ਰੋਜੈਕਟ?
ਇਹ ਬੰਦ ਜੀ ਅਹ, ਤਿੰਨ ਜੁਲਾਈ ਵੀਹ ਸੌ ਤੇਈ ਨੂੰ ਵਿੱਚ ਐਨਚੇਪ ਜਿਹੜੀ ਕੰਪਨੀ ਸੀਗੀ ਸਵਰਨ ਸਤਰਾਮ, ਉਹ ਭੱਜਣ ਕਰਕੇ ਜਿਹੜਾ ਪ੍ਰੋਜੈਕਟ ਬੰਦ ਹੋ ਗਿਆ ਸੀਗਾ। ਅਸੀਂ ਮਾਨ ਸਰਕਾਰ ਨੂੰ ਗੁਹਾਰਾਂ ਲਾਈਆਂ ਸੀਗੀਆਂ ਬੜੀਆਂ, ਪਰ ਕੁਝ ਟੈਕਨੀਕਲ ਇਸ਼ੂ ਕਰਕੇ ਉਹ ਵੀ ਮਜਬੂਰ ਸੀਗੇ ਥੋੜੇ ਕਿ ਨਹੀਂ ਚਲਾ ਸਕਦੇ ਸੀ। ਪਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਔਲਖ ਨੇ ਬੜੀ ਮਿਹਨਤ ਅਤੇ ਸੂਝ-ਬੂਝ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਆ, ਇਹਨੂੰ ਦੇਖਿਆ, ਜਾਂਚਿਆ ਕਿ ਇਸ ਪ੍ਰੋਜੈਕਟ ਦੇ ਵਿੱਚ ਬੜੀ ਲੋੜ ਹੈਗੀ ਆ, ਪੈਸੰਜਰਸ ਨੂੰ ਵੀ ਬੜ- ਬਹੁਤ ਜ਼ਿਆਦਾ ਲੋੜ ਆ ਤੇ ਜਿਹੜੇ ਗਰੀਬ ਪਰਿਵਾਰ ਸੀਗੇ, ਸਾਡੇ ਡਰਾਈਵਰ ਭਰਾ ਸੀਗੇ, ਅ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਲੋੜ ਸੀਗੀ। ਤੇ ਮੈਂ ਧੰਨਵਾਦ ਕਰਦਾ ਵਾਂ ਕਮਿਸ਼ਨਰ ਸਾਹਿਬ ਦਾ ਵੀ, ਅ, ਆਪਣਾ ਸੀਐਮ ਸਾਹਿਬ ਮਾਨ ਸਾਹਿਬ ਦਾ ਵੀ ਤੇ ਧਾਰੀਵਾਲ ਸਾਹਿਬ ਦਾ ਵੀ ਤੇ ਸਮੂਹ ਐਮਐਲਏ ਸਾਹਿਬਾਨ ਦਾ ਕਿ ਜਿਨ੍ਹਾਂ ਨੇ ਇਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅ, ਜਿਹੜੀਆਂ ਮੈਟਰੋ ਬੱਸਾਂ ਵਾ, ਅੱਜ ਉਹਨਾਂ ਨੂੰ ਹਰੀ ਝੰਡੀ ਦਿੱਤੀ ਆ ਤੇ ਮੈਂ ਤਹਿ ਦਿਲੋਂ ਜਿਹੜਾ ਵਾ ਉਹ ਧੰਨਵਾਦ ਕਰਦਾ।
ਕੀ ਕਲੀਅਰ ਨਹੀਂ ਕੀਤਾ ਵੀ ਘਾਟੇ 'ਚ ਕੰਪਨੀ ਜਾ ਰਹੀ ਸੀ, ਵੀ ਠੇਕਾ ਨਹੀਂ ਭਰਿਆ ਗਿਆ ਕਿ ਜਾਂ ਫਿਰ ਚਲਾਣਾ ਨਹੀਂ ਆਇਆ ਉਹਨਾਂ ਨੂੰ?
ਜੀ। ਪਹਿਲਾਂ ਤਾਂ ਇਹ ਗੱਲ ਕਿ ਜਿਹੜਾ ਠੇਕਾ ਵਾ, ਉਹ ਜਿਹੜੀ ਪਰ ਕਿਲੋਮੀਟਰ ਸੀਗਾ ਬਾਈ ਰੁਪਏ ਸੀਗੇ ਕੰਪਨੀ ਦਾ।
ਕੰਪਨੀ ਨੇ ਦੋ ਤਿੰਨ ਵਾਰੀ ਜਿਹੜਾ ਵਾ ਉਹ ਇੰਟੀਮੇਸ਼ਨ ਦਿੱਤਾ ਕਿ ਜਿਹੜਾ ਮੇਰਾ ਰੇਟ ਹੈ ਉਹ ਵਧਾ ਦਿੱਤਾ ਜਾਵੇ, ਪਰ ਸਰਕਾਰ ਆਪਣੇ ਨਿਯਮਾਂ ਤੋਂ ਕਦੀ ਵੀ ਜਿਹੜਾ ਵਾ ਉਹ ਖਿਲਾਫ ਨਹੀਂ ਜਾਂਦੀ। ਤੇ ਜਿਹੜਾ ਬਾਈ ਰੁਪਏ ਸੀਗਾ, ਉਹਨਾਂ ਨੇ ਗਾਂਹ ਇੱਕ ਸਬ ਕੰਟਰੈਕਟਰ ਰੱਖਿਆ ਸੀਗਾ ਖੋਖਰ, ਜੋ ਕਿ ਉਹਨੂੰ ਸੋਲਾਂ ਰੁਪਏ ਦਿੰਦੀ ਸੀਗੀ। ਉਹਨਾਂ ਦੇ ਵਿੱਚ ਆਪਸ ਦੇ ਵਿੱਚ ਕੀ ਮਿਸਯੂਜ਼ ਹੋਇਆ, ਇਹ ਸਾਨੂੰ ਨਹੀਂ ਪਤਾ, ਕੁਝ ਕਹਿ ਨਹੀਂ ਸਕਦੇ। ਸਿਰਫ ਉਹ ਟੈਂਡਰ ਉਹਨਾਂ ਦਾ ਜਿਹੜਾ ਪੈਸਾ ਵਾ ਨਾ ਵਧਣ ਕਰਕੇ ਇਹ ਜਿਹੜਾ ਵਾ ਪ੍ਰੋਜੈਕਟ ਸੀਗਾ ਇਹ ਬੰਦ ਹੋ ਗਿਆ ਸੀਗਾ। ਤੇ ਜਿਹੜਾ ਕਿ ਡੇਢ ਪੌਣੇ ਦਸ ਦੋ ਸਾਲ ਤੋਂ ਬਾਅਦ ਅੱਜ ਜਿਹੜੀ ਆ ਹਰੀ ਝੰਡੀ ਮਿਲੀ ਆ, ਤੇ ਅਸੀਂ ਸਾਰੇ ਸਮੂਹ ਸਟਾਫ ਜਿਹੜਾ ਵਾ ਬਹੁਤ ਖੁਸ਼ ਆ। ਤੇ ਧੰਨਵਾਦ ਸੀਐਮ ਸਾਹਿਬ ਤੁਹਾਡਾ ਵੀ ਤੇ ਸ- ਧਾਲੀਵਾਲ ਸਾਹਿਬ ਤੇ ਖਾਸ ਕਰਕੇ ਮਾਨਯੋਗ ਗੁਰਪ੍ਰੀਤ ਸਿੰਘ ਔਲਖ ਸਾਹਿਬ, ਅਹ ਧੰਨਵਾਦ ਜੀ।
ਹੁਣ ਕਿੰਨੇ ਕਿਲੋਮੀਟਰ ਤੇ ਗਿਆ ਟੈਂਡਰ ਇਹ?
ਜੀ, ਅਜੇ ਫ੍ਰੀ ਟ੍ਰਾਇਲ ਹੈਗਾ ਪੰਦਰਾਂ ਦਿਨ ਵਾਸਤੇ। ਸਰਕਾਰ ਨੇ ਕਿਹਾ ਵਾ ਕਿ ਸਾਨੂੰ ਅਹ, ਪਤਾ ਲੱਗੇਗਾ ਕਿ ਕਿੰਨੀ ਜਿਹੜੀ ਸਵਾਰੀ ਆ ਇਹਦੇ ਵਿੱਚ ਜਿਹੜੀ ਆ ਸਫ਼ਰ ਕਰਦੀ, ਕਿਉਂਕਿ ਪਹਿਲਾਂ ਪੰਤਾਲੀ ਤੋਂ ਪੰਜਾਹ ਹਜ਼ਾਰ ਪੈਸੇਂਜਰ ਸੀਗੇ ਜਿਹੜੇ ਡੇਲੀ ਇਹਦੇ ਵਿੱਚ ਸਰਵੇ ਕਰਦੇ ਸੀਗੇ। ਹੁਣ ਸਾਨੂੰ ਪੂਰੀ ਆਸ ਆ, ਕਿਉਂਕਿ ਆਟੋ ਦਾ ਬਹੁਤ ਜ਼ਿਆਦਾ ਰਸ਼ ਹੋ ਗਿਆ ਵਾ, ਤੇ ਸਾਨੂੰ ਪੂਰੀ ਮਾਣ ਹੈ ਕਿ ਜਿੱਥੇ ਪੰਤਾਲੀ ਪੰਜਾਹ ਹਜ਼ਾਰ ਸੀਗਾ, ਉੱਥੋਂ ਸੱਠ ਤੋਂ ਸੱਤਰ ਹਜ਼ਾਰ ਜਿਹੜਾ ਵਾ ਪੈਸੇਂਜਰ ਸਾਡੀ ਬੱਸਾਂ ਦੇ ਵਿੱਚ ਟਰੈਵਲ ਕਰਨ ਲਈ ਤਿਆਰ ਬਰ ਤਿਆਰ ਆ। ਤੇ ਮੈਂ ਸਮੂਹ ਜਿੰਨੇ ਵੀ ਸ਼ਹਿਰ ਵਾਸੀ ਆ, ਉਹਨਾਂ ਨੂੰ ਇੱਕ ਸੁਨੇਹਾ ਦਿਆਂਗਾ, ਇੱਕ ਪ੍ਰਾਈਵੇਸੀ, ਇੱਕ ਸੇਫਟੀ, ਇੱਕ ਪਲੱਸ ਸੀਸੀਟੀਵੀ ਕੈਮਰੇ, ਹਰ ਇੱਕ ਚੀਜ਼ ਦੇ ਪੱਖੋਂ ਇਹ ਜਿਹੜੀ ਬੱਸ ਆ ਇਹ ਸੁਰੱਖਿਅਤ ਆ। ਪਲੀਜ਼ ਇੱਕ ਵਾਰੀ ਤੁਸੀਂ ਜ਼ਰੂਰ ਬੱਸ ਦੇ ਵਿੱਚ ਵਿਜ਼ਿਟ ਕਰੋ ਤੇ ਤੁਹਾਨੂੰ ਐਕਸਪੀਰੀਅੰਸ ਪਤਾ ਲੱਗ ਸਕੇ ਕਿ ਇਹ ਬੱਸ ਦੇ ਕੀ ਫਾਇਦੇ ਸੀਗੇ।
ਹੁਣ ਲੱਗਦਾ ਕਿ ਇਹ ਸਰਕਾਰ ਚਲਾ ਲੇਗੀ ਪ੍ਰੋਜੈਕਟ?
ਬਿਲਕੁਲ ਜੀ, ਪੂਰੀ ਉਮੀਦ ਹੈ ਜੀ, ਕਿਉਂਕਿ ਜੇ ਸਰਕਾਰ ਨੇ ਨਾ ਚਲਾਉਣੀ ਹੁੰਦੀ ਤੇ ਉਹਨਾਂ ਨੇ ਹਰੀ ਝੰਡੀ ਦੇਣੀ ਨਹੀਂ ਸੀਗੀ, ਕਿਉਂਕਿ ਆਮ ਸਰਕਾਰ ਹਰ ਇੱਕ ਦਾ ਭਲਾ ਸੋਚਦੀ ਹੈ। ਉਹਨਾਂ ਨੇ ਅ- ਆਪਣੇ ਗਰੀਬਾਂ ਦਾ ਵੀ ਭਲਾ ਸੋਚਿਆ ਵਾ। ਤੇ ਸਾਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਵੀਹ ਜਾਂ ਪੱਚੀ ਦਿਨਾਂ ਦੇ ਵਿੱਚ ਜਿਹੜੀਆਂ ਸਾਡੇ ਕੋਲ ਸੱਤਰ ਬੱਸਾਂ ਵਾ ਰੈਡੀ, ਉਹ ਜਿਹੜੀਆਂ ਤੁਹਾਨੂੰ ਰੋਡ ਤੇ ਜਿਹੜੀਆਂ ਭੱਜਦੀਆਂ ਨਜ਼ਰ ਆਉਣਗੀਆਂ।
ਕੰਡਮ ਕਿੰਨੀਆਂ ਹੈਗੀਆਂ ਇਸ ਵੇਲੇ ਬੱਸਾਂ ਤੁਹਾਡੀਆਂ?
ਸਾਡੀਆਂ ਵੀਹ ਬੱਸਾਂ ਕੰਡਮ ਹੈਗੀਆਂ ਵਾ। ਟੋਟਲ ਸਾਡੀਆਂ ਬਾਨਵੇਂ ਬੱਸਾਂ ਸੀਗੀਆਂ। ਰਨਿੰਗ ਕੰਡੀਸ਼ਨ ਦੇ ਵਿੱਚ ਸਾਡੇ ਕੋਲ ਪਚੱਤਰ ਬੱਸਾਂ ਜਿਹੜੀਆਂ ਵਾ ਉਹ ਸਾਡੇ ਡਿਪੂ ਖੜੀਆਂ ਵਾ। ਜਿਹੜੀਆਂ ਪਚੱਤਰ ਬੱਸਾਂ ਵਾ ਫਿਲਹਾਲ ਦੇ ਘੜੀ, ਉਹਨਾਂ ਦੇ ਵਿੱਚੋਂ ਪੰਜ ਬੱਸਾਂ ਜਿਹੜੀਆਂ ਅੱਜ ਆਪਾਂ ਟਰੈਕ ਤੇ ਕੱਢ- ਕੱਢਣ ਲੱਗੇ ਆ। ਤੇ ਕੱਲ ਵੀ ਸਾਡਾ ਇੱਥੇ ਵਿਜ਼ਿਟ ਹੋਇਆ ਸੀਗਾ ਤੇ ਪੂਰਾ ਪਰਫੈਕਟ ਜਿਹੜਾ ਜ਼ੋਨ ਸੀਗਾ, ਉਹ ਬੜਾ ਵਧੀਆ ਟ੍ਰਾਇਲ ਸਾਡਾ ਰਿਹਾ। ਹੁਣ ਆਉਣ ਵਾਲਾ ਜਿਹੜਾ ਟਾਈਮ ਆ, ਉਹਦੇ ਵਿੱਚ ਜਿਹੜੀ ਆਪਾਂ ਜਿਹੜੀ ਗਿਣਤੀ ਇਹਦੀ ਵਧਾਵਾਂਗੇ।
ਹੁਣ ਕੰਡਮ ਜਿਹੜੀਆਂ ਉਹ ਕਿੱਦਾਂ ਰਿਪੇਅਰ ਹੋਣੀਆਂ, ਕਿੱਦਾਂ ਠੀਕ ਹੋਣੀਆਂ?
ਜੇ ਇਹ ਕਰਨਾ ਬਿਲਕੁਲ ਟੋਟਲ ਲਾਸ ਹੋ ਗਿਆ ਵਾ, ਸਰਕਾਰ ਨੂੰ ਆਪਾਂ ਉਹਨਾਂ ਨੂੰ ਨਿਵੇਦਨ ਕਰਾਂਗੇ ਕਿ ਉਹਨਾਂ ਨੂੰ ਟੋਟਲ ਲਾਸ ਦੇ ਵਿੱਚ ਪਾ ਕੇ ਜਿਹੜਾ ਉਹਦਾ ਪੈਸਾ ਆਏਗਾ, ਉਹਨਾਂ ਨੂੰ ਜਿਹੜਾ ਥੋੜਾ ਬਹੁਤਾ ਬੱਸਾਂ ਦੇ ਰੈਵਨਿਊ ਹੈਗਾ ਵਾ, ਜਿਹੜਾ ਉਹ ਖਰਾਬ ਹੈਗੀਆਂ ਵਾ, ਉਹਨਾਂ ਉੱਤੇ ਲਾ ਕੇ ਜਿਹੜੀਆਂ ਬਾਕੀ ਬੱਸਾਂ ਵਾ ਉਹ ਵੀ ਜਿਹੜੀਆਂ ਜਲਦੀ ਆ ਔਨ ਰੋਡ ਕੀਤੀਆਂ ਜਾਣ।
ਹੁਣ ਜਿਹੜਾ ਰੂਟ ਕਿਹੜਾ ਕਿਹੜਾ ਚੁਣਿਆ ਗਿਆ ਪਹਿਲਾਂ?
ਅਜੇ ਫਿਲਹਾਲ ਇਹ ਦੋ ਸੌ ਇੱਕ ਰੂਟ ਚੱਲੇਗਾ, ਜਿਹੜਾ ਕਿ ਗੋਲਡਨ ਗੇਟ ਤੋਂ ਇੰਡੀਆ ਗੇਟ ਆਉਂਦਾ ਵਾ, ਉਹੀ ਦੁਬਾਰਾ ਇੰਡੀਆ ਗੇਟ ਤੋਂ ਦੁਬਾਰਾ ਗੋਲਡਨ ਗੇਟ ਜਾਏਗਾ। ਜਦੋਂ ਬੱਸਾਂ ਵਧਣਗੀਆਂ ਫਿਰ ਤਿੰਨੋਂ ਰੂਟ, ਜਿਹੜਾ ਵੇਰਕੇ ਤੋਂ ਚੱਲ ਕੇ ਇੰਡੀਆ ਗੇਟ ਆਉਂਦਾ ਵਾ ਤੇ ਇੱਕ ਵੇਰਕੇ ਤੋਂ ਚੱਲ ਕੇ ਗੋਲਡਨ ਗੇਟ ਜਾਂਦਾ, ਦੋ ਰੂਟ ਆ ਉਹ ਵੀ ਜਿਹੜੇ ਜਲਦੀ ਆਪਾਂ ਸ਼ੁਰੂ ਕਰਾਂਗੇ।
ਆਪਣਾ ਨਾਮ ਕੀ ਹੈ?
ਮੇਰਾ ਨਾਮ ਸਰਬਜੀਤ ਸੱਭਰਵਾਲ।
ਅੱਜ ਮਤਲਬ ਜਿਹੜਾ ਸੁਣੋ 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 ਸੁਣੋ। ਇਹ ਜਿਹੜਾ ਪ੍ਰੋਜੈਕਟ ਸੀਗਾ ਵੀਹ ਸੌ ਸੋਲਾਂ ਦੇ ਵਿੱਚ ਸ਼ੁਰੂ ਹੋਇਆ ਸੀਗਾ, ਬੜਾ ਮਹਿੰਗਾ ਪ੍ਰੋਜੈਕਟ ਸੀਗਾ। ਜਿਹੜੀ ਕੰਪਨੀ ਇਹਨੂੰ ਚਲਾਉਂਦੀ ਸੀ, ਸਰਕਾਰ ਨੇ ਜਿਸ ਕੰਪਨੀ ਨੂੰ ਦਿੱਤਾ ਸੀ, ਡੇਢ ਸਾਲ ਪਹਿਲਾਂ ਉਹ ਕੰਪਨੀ ਭੱਜ ਗਈ। ਜਦੋਂ ਮੈਂ ਲੋਕ ਸਭਾ ਦੀ ਇਲੈਕਸ਼ਨ ਲੜਦਾ ਸੀਗਾ ਤੇ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਸ਼ਹਿਰੀਆਂ ਦੀ ਇਹ ਬਹੁਤ ਵੱਡੀ ਮੰਗ ਸੀਗੀ ਜੇ ਤੁਸੀਂ ਬੱਸ ਜਿਹੜੀ ਹੈ ਇਹਨੂੰ ਦੁਬਾਰਾ ਚਾਲੂ ਕਰੋ।
ਅਸੀਂ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਉਦੋਂ ਦੇ ਹੀ ਇਹ 'ਤੇ ਕੰਮ ਕਰ ਰਹੇ ਸੀਗੇ ਇਸ ਪ੍ਰੋਜੈਕਟ ਦੇ ਉੱਤੇ ਕਿ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹਦੀ ਬੜੀ ਵੱਡੀ ਸਹੂਲਤ ਹੈ, ਇਹਨੂੰ ਦੁਬਾਰਾ ਜਿਹੜਾ ਚਾਲੂ ਕੀਤਾ ਜਾਵੇ। ਸੋ ਅੱਜ ਅਸੀਂ ਇਹਨੂੰ ਦੁਬਾਰਾ ਚਾਲੂ ਕਰ ਰਹੇ, ਪਰ ਇਹਨੂੰ ਅਸੀਂ ਦਸ ਦਸ ਪੰਦਰਾਂ ਪੰਦਰਾਂ ਬੱਸਾਂ ਦੇ ਤੌਰ ਤੇ ਸਹਿਜ ਸਹਿਜੇ ਮਤਲਬ ਜਿਹੜਾ ਟਰਾਇਲ ਕਰਕੇ, ਕਿਉਂਕਿ ਬੱਸਾਂ ਸਾਲ ਡੇਢ ਸਾਲ ਖੜੀਆਂ ਰਹੀਆਂ, ਉਹਨਾਂ ਦੀ ਮੁਰੰਮਤ ਵੀ ਹੋ ਰਹੀ ਹੈ, ਉਹ ਠੀਕ ਹੋ ਰਹੀ ਆ। ਅਸੀਂ ਆਉਂਦੇ ਆ ਦਿਨਾਂ ਦੇ ਵਿੱਚ ਸਾਰੀਆਂ ਬੱਸਾਂ ਜਿਹੜੀਆਂ ਪਚਾਸੀ ਬੱਸਿਸ ਹੈ, ਸਾਰੀਆਂ ਮਤਲਬ ਸ਼ਹਿਰ ਦੇ ਵਿੱਚ ਵੱਖ-ਵੱਖ ਰੂਟਾਂ ਦੇ ਉੱਤੇ ਜਿਹੜੀਆਂ ਉਹ ਚਲਾ ਦੇ। ਹਾਂ,
ਧਾਰੀਵਾਲ ਸਰ, ਪਹਿਲਾ ਪ੍ਰੋਜੈਕਟ ਹੈ ਜੀ, ਆਹ ਛੇਵੀਂ ਟ੍ਰਾਇਲ ਹੋਣ ਜਾ ਰਿਹਾ ਜੀ। ਕੀ ਲੱਗਦਾ ਕਿ ਇੰਨੇ ਟ੍ਰਾਇਲ ਕਿਉਂ ਨਹੀਂ ਸੰਭਵ ਹੋ ਪਾ ਰਿਹਾ ਸਹੀ ਜੀ?
ਨਹੀਂ, ਇਹ ਐਕਚੁਅਲੀ ਕੀ ਆ ਕਿ ਜਦੋਂ ਕਿਸੇ ਪ੍ਰਾਈਵੇਟ ਕੰਪਨੀ ਕੋ ਚਲਿਆ ਜਾਂਦਾ ਠੇਕਾ ਤੇ ਜਦੋਂ ਕੰਪਨੀ ਭੱਜ ਜਾਂਦੀ ਹੈ ਤੇ ਸਰਕਾਰ ਬੇਵਸ ਹੋ ਜਾਂਦੀ ਹੈ, ਫਿਰ ਸਾਨੂੰ ਦੁਬਾਰਾ ਨਵੇਂ ਸਿਰੇ ਤੋਂ ਮਤਲਬ ਜਿਹੜਾ ਕਰਨਾ ਪੈਂਦਾ। ਪਰ ਮੈਨੂੰ ਲੱਗਦਾ ਕਿ ਹੁਣ ਇਹ ਜਿਹੜਾ ਨਹੀਂ ਹੋਊਗਾ, ਹੁਣ ਇਹਨੂੰ ਅਸੀਂ ਆਪ ਚਲਾ ਰਹੇ, ਨਗਰ ਨਿਗਮ ਚਲਾਊਗੀ ਇਹਨੂੰ, ਔਰ ਇਹ ਇਹ ਮਤਲਬ ਹੁਣ ਬਿਲਕੁਲ ਸਹੀ ਚੱਲੂਗੀ ਔਰ ਸ਼ਹਿਰੀ ਇਹਦਾ ਇਹਦਾ ਆਨੰਦ ਮਾਣਨਗੇ, ਸੁੱਖ ਮਾਣਨਗੇ।
ਧਾਰੀਵਾਲ ਸਾਹਿਬ, ਨਗਰ ਨਿਗਮ ਦੀਆਂ ਚੋਣਾਂ ਵੀ ਨੇ, ਕੀ ਲੱਗਦਾ ਇਹਨੂੰ ਵੀ ਧਿਆਨ 'ਚ ਰੱਖ ਕੇ ਤਾਂ ਨਹੀਂ ਚਲਾਇਆ ਜਾ ਰਿਹਾ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ ਨਾਲ ਨਾਲ?
ਨਹੀਂ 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 ਨਹੀਂ, ਚੋਣਾਂ ਦਾ ਇਹਦਾ ਕੋਈ ਸਵਾਲ ਨਹੀਂ। ਮੈਂ ਤੁਹਾਨੂੰ ਦੱਸਿਆ ਕਿ ਲੋਕ ਸਭਾ ਦੀ ਚੋਣ ਦੇ ਵਿੱਚ ਬਹੁਤ ਸਾਰੇ ਜਦੋਂ ਸਾਡੇ ਐਮਐਲਏ ਸਾਹਿਬ ਮੇਰੇ ਨਾਲ ਅਸੀਂ ਜਦੋਂ ਵੋਟਾਂ ਮੰਗਣ ਜਾਂਦੇ ਸੀਗੇ ਤੇ ਲੋਕ ਇਹ ਜਿਹੜੀ ਮੰਗਾਂ ਕਰਦੇ, ਉਹਨਾਂ 'ਚ ਇੱਕ ਇਹ ਮੰਗ ਸੀਗੀ ਕਿ ਬੱਸ ਜਿਹੜੀ ਚਲਾਈ ਜਾਵੇ ਜੀ। ਉਹਦੇ ਕਰਕੇ ਅਸੀਂ ਪਿਛਲੇ ਪੰਜ ਛੇ ਮਹੀਨੇ ਤੋਂ ਜਦੋਂ ਦੀ ਚੋਣ ਹੋਈ ਉਦੋਂ ਦੇ ਪਹਿਲਾਂ ਹਰਪ੍ਰੀਤ ਕਮਿੰਦਰ ਸੀਗਾ, ਉਹਦੀ ਡਿਊਟੀ ਲਾਈ ਸੀਗੀ। ਹੁਣ ਔਲਖ ਸਾਹਿਬ ਜਦੋਂ ਦੇ ਆਏ ਇਹਨਾਂ ਨੂੰ ਮੈਂ ਕਿਹਾ ਸਭ ਤੋਂ ਪਹਿਲਾਂ ਇਹ ਕੰਮ ਕਰਨਾ, ਕਿਉਂਕਿ ਸ਼ਹਿਰੀਆਂ ਨਾਲ ਆਪਾਂ ਵਾਅਦਾ ਕੀਤਾ ਸੀਗਾ ਕਿ ਇਹ ਬੱਸ ਸਰਵਿਸ ਜਿਹੜੀ ਜਲਦੀ ਚਾਲੂ ਕਰ ਦਿਆਂਗੇ। ਸੋ ਆਪਣੇ ਵਾਅਦੇ ਤੇ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਦੋ ਵਾਰ ਇਹਦੀ ਮੀਟਿੰਗ ਲਈ, ਦੋ ਵਾਰ ਲੋਕਲ ਬਾਡੀ ਮੰਤਰੀ ਜੀ ਨੇ ਮੀਟਿੰਗ ਲਈ, ਕਈ ਕੁਝ ਅਸੀਂ ਕੀਤਾ। ਸੋ ਲੋਕਾਂ ਦਾ ਜਿਹੜਾ ਵਾਅਦਾ ਕੀਤਾ ਉਹ ਅੱਜ ਅਸੀਂ ਪੂਰਾ ਕਰਨ ਜਾ ਰਹੇ, ਤੇ ਹੁਣ ਕੋਈ ਸਮੱਸਿਆ ਨਹੀਂ ਆਊ।
ਧਾਰੀਵਾਲ ਸਾਹਿਬ,
ਧਾਲੀਵਾਲ ਸਾਹਿਬ, ਇਹਨਾਂ ਦੀ ਤਨਖਾਹਾਂ ਦਾ ਬੜਾ ਮਸਲਾ ਰਹਿੰਦਾ ਸੀਗਾ ਕਿ
ਕਾਰਨ ਕੀ ਰਿਹਾ?
ਨਹੀਂ ਨਹੀਂ, ਕੋਈ ਨਹੀਂ, ਹੁਣ ਅਸੀਂ ਕਿਉਂਕਿ ਪ੍ਰਾਈਵੇਟ ਕੰਪਨੀ ਕਰਕੇ ਰਫੜ ਸੀਗਾ, ਹੁਣ ਅਸੀਂ ਖੁਦ ਚਲਾ ਰਹੇ, ਹੁਣ ਕੋਈ ਇਦਾਂ ਦਾ ਪੰਗਾ ਨਹੀਂ ਪਾਉਂਦਾ।
ਤਨਖਾਹ ਨਹੀਂ ਮਿਲਦੀ ਜੀ।
ਧਾਰੀਵਾਲ ਸਾਹਿਬ, ਗੋਲਡਨ ਟੈਂਪਲ ਤੋਂ ਅਸੀਂ ਚੱਕਰ ਮਾਰਿਆ ਸੀਗਾ, ਲਾਈਟਾਂ ਜਾਗੀਆਂ ਸੀਗਾ, ਲੇਕਿਨ ਹੁਣ ਫਿਰ ਹਾਲਾਤ ਉਦਾਂ ਦੇ ਹੀ ਨੇ, ਨਜ਼ਰ ਲਾਈਟਾਂ ਉੱਥੇ ਫਿਰ ਨਹੀਂ ਆ ਰਹੀਆਂ, ਲਾਈਟਾਂ ਬੰਦ ਨੇ, ਲੋਕੀ ਹਨੇਰੇ ਦੇ ਵਿੱਚ ਸਫ਼ਰ ਕਰ ਰਹੇ ਨੇ।
ਧਾਰੀਵਾਲ ਸਾਹਿਬ, ਇੱਕ
ਕੀ ਕਹਿਣਾ ਚਾਹੋਗੇ? ਤੁਸੀਂ ਜਾਣਦੇ ਹੋ ਲਾਈਟਾਂ ਜਾਗਣੀਆਂ
ਮੈਂ ਮੈਂ ਅੱਜ ਅੱਜ ਸ਼ਾਮ ਨੂੰ ਮਤਲਬ ਜਿਹੜੇ ਨਗਰ ਨਿਗਮ ਦੇ ਅਧਿਕਾਰੀ ਆ ਔਲਖ ਸਾਹਿਬ ਦੇ ਨਾਲ ਕਮਿਸ਼ਨਰ ਸਾਹਿਬ ਦਾ ਸਾਰਾ ਜਿਹੜਾ ਉਹ ਡਿਪਾਰਟਮੈਂਟ ਆ ਮਤਲਬ ਬਿਜਲੀ ਵਾਲਾ, ਉਹਨਾਂ ਨੂੰ ਨਾਲ ਲੈ ਕੇ ਦੁਬਾਰਾ ਇੱਕ ਵਾਰ ਚੈੱਕ ਕਰਾਂਗੇ। ਮੈਨੂੰ ਰਾਤੀ ਵੀ ਕਿਸੇ ਦੱਸਿਆ ਕਿ ਉੱਥੇ ਕੋਈ ਪ੍ਰੋਬਲਮ ਆਈ ਆ, ਕੋਈ ਗੱਲ ਨਹੀਂ, ਅਸੀਂ ਬੰਦ ਨਹੀਂ ਹੋਣ ਦਿਆਂਗੇ, ਠੀਕ ਕਰ ਦਿਆਂਗੇ।
ਧਾਰੀਵਾਲ ਸਾਹਿਬ, ਅੰਮ੍ਰਿਤਸਰ ਦੇ ਵਿੱਚ ਸਿਟੀ ਬੱਸਾਂ ਪਈਆਂ ਬੰਦ ਪਈਆਂ, ਉਹ ਵੀ ਕਬਾੜ ਬਣ ਗਈਆਂ, ਉਹਦੇ ਤੇ ਵੀ ਕੋਈ ਕਾਰਵਾਈ ਕੋਈ?
ਲਾਲ ਬੱਸਾਂ ਬੜੀਆਂ ਜਿਹੜੀ।
ਉਹਦੇ ਤੇ ਵੀ ਕਰਾਂਗੇ, ਉਹਦੇ ਤੇ ਵੀ ਕਰਾਂਗੇ। ਅਸੀਂ ਸਾਰੀਆਂ ਬੱਸਾਂ ਜਿੰਨੀਆਂ ਸਰਕਾਰੀ ਪ੍ਰਾਪਰਟੀ ਸਾਡੇ ਕੋਲ ਪਈਆਂ, ਸਾਰੀਆਂ ਸਾਰੇ ਸਾਰੀਆਂ ਚਲਾਵਾਂਗੇ ਬੱਸਾਂ ਸ਼ਹਿਰ ਦੇ।
ਕਾਰਨ ਕੀ ਹੈ, ਬੰਦ ਕਿਉਂ ਪਿਆ ਪ੍ਰੋਜੈਕਟ, ਕਿੱਥੇ ਗਿਆ ਰੁਕਿਆ?
ਨਹੀਂ ਨਹੀਂ, ਕਈ ਤੁਹਾਨੂੰ ਮੈਂ ਦੱਸਿਆ, ਕਈ ਕੋਰਟਾਂ ਦੇ ਵਿੱਚ ਕੇਸ ਆ, ਕਈ ਚੀਜ਼ਾਂ ਨੇ, ਪਰ ਮਤਲਬ ਜਿਹੜਾ ਜੋ ਜੋ ਕਲੀਅਰ ਹੋਈ ਜਾਂਦਾ ਤਿਉਂ ਤਿਉਂ ਅਸੀਂ ਜਿਹੜਾ ਉਹਨੂੰ ਚਲਾਈ।
ਧਾਲੀਵਾਲ ਸਾਹਿਬ, ਇਹ ਟ੍ਰਾਇਲ ਬੇਸਿਸ ਦੇ ਉੱਤੇ ਚਲਾ ਰਹੇ ਹੋ ਕਿ ਕੱਲ ਨੂੰ ਕਿਰਾਇਆ ਵੀ ਇਹਦਾ ਰੱਖਿਆ ਜਾਏਗਾ?
ਪੱਕੇ ਤੌਰ ਤੇ
ਨਹੀਂ ਨਹੀਂ ਨਹੀਂ, ਸਭ ਕੁਝ ਰੱਖਿਆ ਜਾਊਗਾ ਜੀ, ਟ੍ਰਾਇਲ ਬੇਸ ਤੇ ਕੋਈ ਚਲਾ ਰਹੇ, ਇਹਨੂੰ ਪੱਕੇ ਤੌਰ ਤੇ ਚਲਾ ਰਹੇ।
ਸਰ? ਧਾਰੀਵਾਲ ਸਾਹਿਬ, ਕੋਈ ਕਿਲੋਮੀਟਰ ਦਾ ਸਿਸਟਮ ਰੱਖਿਆ ਗਿਆ ਸੀ, ਜਿਸ ਕਰਕੇ ਪੂਰਾ ਟੈਂਡਰ ਜਿਹੜਾ ਨਹੀਂ ਸਿਰੇ ਚੜਿਆ ਹੁਣ।
ਮੈਂ ਕਿਹਾ ਇਹਨਾਂ ਨੂੰ ਅੱਜ ਤੁਸੀਂ ਅੱਜ ਇਹਨਾਂ ਨੂੰ ਤੁਸੀਂ ਚੱਲਣ ਦਿਓ, ਸਟਾਰਟ ਹੋਣ ਦਿਓ। ਜੋ ਜੋ ਕਿਰਾਇਆ ਕਰੂਆ ਦੋ ਤਿੰਨ ਦਿਨ ਦੇ ਵਿੱਚ ਵਿੱਚ ਸਭ ਕੁਝ ਤੈਅ ਕਰ ਦਿਆਂਗੇ। ਨਗਰ ਨਿਗਮ ਬੱਸਾਂ ਆਪ ਚਲਾਊਗੀ। ਮੈਂ ਫਿਰ ਕਹਿਣਾ ਚਾਹੁੰਦਾ ਕਿ ਹੁਣ ਇਹਦੇ ਤੇ ਕੋਈ ਪ੍ਰੋਬਲਮ ਨਹੀਂ ਆਊ।
ਧਾਲੀਵਾਲ
ਧਾਰੀਵਾਲ
ਧਾਲੀਵਾਲ ਸਾਹਿਬ, ਸੁਖਬੀਰ
ਸਾਹਿਬ, ਸੁਖਬੀਰ
ਸਾਹਿਬ, ਪੰਦਰਾਂ ਦਿਨ ਵਾਸਤੇ
ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ ਹੈ, ਉਸ
ਸਿੰਘ ਬਾਦਲ ਸੁਖਬੀਰ ਸਿੰਘ ਬਾਦਲ
ਪੰਦਰਾਂ ਦਿਨ ਵਾਸਤੇ
ਚੀਜ਼ ਨੂੰ ਕਿਵੇਂ ਵੇਖਦੇ ਹੋ?
ਤੇ
ਮੇਰੀ
ਫ੍ਰੀ ਚਲਾਈ
ਮੰਡੀ ਯਾਰ ਹੋ ਗਿਆ ਸੁਖਬੀਰ ਸਿੰਘ ਬਾਦਲ ਉੱਤੇ ਜੀ ਜੀ
ਗੱਲ ਸੁਣੋ, ਜਿਹੜਾ ਜਿਹੜਾ ਹਮਲਾ ਹੋਇਆ ਉਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜੀ ਹੈ, ਬਹੁਤ ਮਾੜੀ ਗੱਲ ਹੋਈ।
ਜੀ
ਧਾਲੀਵਾਲ ਸਾਹਿਬ, ਰੁਕ ਕੇ।
ਇੱਕ ਤਾਂ ਮਤਲਬ ਮਤਲਬ ਬਾਦਲ ਸਾਹਿਬ ਤੇ ਹਮਲਾ ਹੋਣਾ, ਉਹ ਬਚ ਗਏ, ਪਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਉਹਨਾਂ ਦੀ ਮਤਲਬ ਜਾਨ ਬਚ ਗਈ। ਪਰ ਮੈਂ ਹਮਲੇ ਦੀ ਜ਼ੋਰਦਾਰ ਨਿੰਦਾ ਜਿਹੜੀ ਉਹ ਕਰਦਾ, ਔਰ ਮੈਂ ਇਸ ਹਮਲੇ ਨੂੰ ਸਾਡੀ ਪਾਰਟੀ ਜਾਂ ਅਸੀਂ ਕਦੀ ਵੀ ਨਹੀਂ ਚੰਗਾ ਸਮਝਦੇ, ਬਹੁਤ ਮਾੜਾ।
ਤੁਸੀਂ
ਔਰ ਸਭ ਤੋਂ ਮਾੜੀ ਗੱਲ ਕਿ ਦਰਬਾਰ ਸਾਹਿਬ ਦੇ ਵਿੱਚ ਗੇਟ ਦੇ ਉੱਤੇ ਹਮਲਾ ਹੋਇਆ। ਇਸ ਕਰਕੇ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਨਿੰਦਾ, ਔਰ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਧਾਲੀਵਾਲ ਸਾਹਿਬ, ਤੋਂ ਇਸ ਇਸੇ ਦਿਨ ਹੀ, ਸੇਮ ਡੇ ਹੀ ਮਜੀਠੇ ਦੇ ਵਿੱਚ ਬੰਬ ਬਲਾਸਟ ਵੀ ਹੁੰਦਾ ਹੈ, ਥਾਣੇ
ਥਾਣੇ ਦੇ ਅੰਦਰ।
ਉਸ ਤੋਂ ਪਹਿਲਾਂ ਅਜਨਾਲੇ ਵਿਖੇ ਵੀ ਹੁੰਦਾ ਹੈ ਜਾਂ ਫਿਰ
ਦੇ ਅੰਦਰ ਵੀ ਹੁੰਦਾ ਹੈ ਜੀ। ਕੀ ਲੱਗਦਾ ਹੈ ਕਿ
ਨਹੀਂ,
ਅੰਮ੍ਰਿਤਸਰ ਵਿਖੇ ਵੀ ਹੁੰਦਾ?
ਪੰਜਾਬ ਦੇ ਵਿੱਚ ਅਮਨ ਕਾਨੂੰਨ ਕਿੱਥੇ ਜਾ ਰਿਹਾ ਜੀ?
ਹਾਲਾਤ ਜਿਹੜੇ ਖਰਾਬ ਹੁੰਦੇ ਨਜ਼ਰ ਆ ਰਹੇ ਆ।
ਕੋਈ ਗੱਲ ਨਹੀਂ, ਕਿਤੇ ਹਾਲਾਤ ਖਰਾਬ ਨਹੀਂ, ਕਿ ਹਾਲਾਤ ਬਿਲਕੁਲ ਅੰਡਰ ਕੰਟਰੋਲ ਨੇ। ਪੁਲਿਸ ਆਪਣਾ ਕੰਮ ਵਧੀਆ ਢੰਗ ਨਾਲ ਕਰ ਰਹੀ ਹੈ, ਕੋਈ ਇੱਥੇ ਕੋਈ ਗੱਲ ਨਹੀਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਜਿਹੜੀ ਪੰਜਾਬ ਵਿਰੋਧੀ ਸਾਜ਼ਿਸ਼ ਹੈ, ਪੰਜਾਬ ਨੂੰ, ਪੰਜਾਬ ਦੇ ਮਾਹੌਲ ਨੂੰ ਉਹ ਖਰਾਬ ਕਰਨਾ ਚਾਹੁੰਦੇ ਆ। ਅਸੀਂ ਪੰਜਾਬ ਦਾ ਮਾਹੌਲ ਕਦੇ ਵੀ ਖਰਾਬ ਨਹੀਂ ਹੋਣ ਦਿਆਂਗੇ। ਸਾਡੀ ਪੁਲਿਸ ਇਸ ਕਾਬਲ ਹੈ ਕਿ ਅਸੀਂ ਪੰਜਾਬ ਨੂੰ ਪੰਜਾਬ ਨੂੰ ਕੋਈ ਵੀ ਅਮਨ ਸ਼ਾਂਤੀ, ਕੋਈ ਬੰਦਾ ਇੱਦਾਂ ਦੀ ਕਾਰਵਾਈ ਕਰਦਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਤੁਸੀਂ ਤੁਸੀਂ ਕੰਟੈਂਪਟ ਕਰ ਰਹੇ ਹੋ,
ਧਾਰੀਵਾਲ ਸਾਹਿਬ, ਇਹ ਦੋ ਮਾਮਲਿਆਂ ਦੇ ਵਿੱਚ ਐਫ ਆਈ ਆਰ ਦਰਜ ਨਹੀਂ ਹੋਈ ਥਾਣੇ ਦੇ ਵਿੱਚ, ਨਾ ਮਜੀਠੇ ਵਾਲੇ ਤੇ ਨਾ ਹੀ ਗੁਰਬਖਸ਼ ਨਗਰ ਚੌਂਕੀ ਵਾਲੇ ਥਾਣੇ।
ਕਿਹੜੇ 'ਚ? ਨਹੀਂ ਨਹੀਂ, ਉਹ ਮਹਾਰਾਜ ਸਭ ਕੁਝ ਹੋ ਗਿਆ, ਤੁਸੀਂ ਹੁਣ ਪਤਾ ਕਰੋ। ਹਾਂਜੀ ਹਾਂ,
ਤੁਸੀਂ ਕੰਟੈਂਪਟ ਕਰ ਰਹੇ ਹੋ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਲੇਕਿਨ ਬਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ ਕਿ ਤੁਸੀਂ ਤੁਹਾਡੀ ਸਰਕਾਰ ਦਾ ਫੇਲਿਅਰ ਹੈ, ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ,
ਧਾਲੀਵਾਲ ਸਾਹਿਬ, ਕਿੰਨਾ
ਛੱਡੋ, ਉਹ ਛੱਡੋ, ਆ ਬੱਸਾਂ ਚਲਾਉਣ ਲੱਗੇ ਆ।
ਔਰ ਕੱਲ ਫੋਟੋਆਂ ਵੀ ਉਹਨਾਂ ਜਾਰੀ ਕੀਤੀਆਂ। ਆਪਾਂ ਅੱਜ ਬੱਸ ਤੇ ਰਹੀਏ।
ਜੀ
ਮਜੀਠੀਆ ਕੀ ਕਹਿੰਦਾ, ਨਹੀਂ ਕੀ ਕਹਿੰਦਾ, ਮਜੀਠੀਆ ਦਾ ਕੋਈ ਜ਼ਰੂਰੀ ਨਹੀਂ ਜਵਾਬ ਦੇਣਾ।
ਜੀ।
ਸਰਕਾਰ ਆਪਣਾ ਕੰਮ ਕਰ ਰਹੀ ਹੈ, ਜਾਂਚ ਚੱਲ ਰਹੀ ਹੈ, ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਸਮਝੇ ਕਿ ਨਹੀਂ ਗੱਲ? ਬਾਕੀ ਬਸ ਇਹ ਤੁਹਾਨੂੰ ਹੁਣੇ ਪਤਾ ਲੱਗ ਜੂ।
ਧਾਲੀਵਾਲ ਸਾਹਿਬ, ਕਿੰਨਾ ਕਿਰਾਇਆ ਰੱਖਿਆ ਗਿਆ ਬੱਸਾਂ ਦਾ?